ਪੰਜ ਹਜ਼ਾਰ ਲੈ, ਪੰਜ ਹਜ਼ਾਰ ਦਾ ਬੱਕਰਾ ਇਹਨੇ ਬੰਦੇ ਸੁਣਨਾ ਘੱਟ ਲੈ ਦਾ
ਨਹੀਂ ਨਹੀਂ, ਪੰਜ ਤੋਂ ਤਾਂ
ਪਚਵੰਜਾ ਸੌ ਦੇ ਯਾਰ,
ਚੱਕ ਹੀ ਯਾਰ
ਨਹੀਂ ਨਹੀਂ, ਛੇ ਤੋਂ
ਹੋਰ ਨਵੇੜ
ਗੋਨੀ ਗਈ।
ਘੱਟ ਨਹੀਂ ਹੋਣਾ।
ਨਵੇੜ ਭਰੇ ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਛੇ ਤੋਂ ਘੱਟ ਨਹੀਂ ਗਾ।
ਅਰੇ ਆ ਮਿਲੋ ਬਰਾਈ ਕੋਈ ਨਹੀਂ
ਤਿੰਨ ਚਾਰ ਪੰਜ
ਹੈਂ?
ਮੈਂ ਮਿਲੋ ਆ
ਛੇ ਸੱਤ ਅੱਠ ਨੌ ਦਸ ਗਿਆਰਾਂ।
ਪੂਰਾ ਵਾਲਾ ਵਾਲੋ ਫੁੱਲ ਬਰਾ।
ਚੱਕ ਗਿਣ ਕਰ ਓਏ।
ਕਹਿਣ ਬਈ
ਆਇਆ ਉਸਤਾਦ ਹੋ ਨੇੜੇ।
ਛੇ ਤੋਂ ਘੱਟ ਨਹੀਂ ਦੇਣਾ ਜੀ।
ਉਹ ਭਰਾਵਾ ਗੱਲ ਸੁਣ ਲੈ, ਮੈਨੂੰ ਛੇ ਦਾ ਹੀ ਪੈਣਾ ਇਹ।
ਕੀ ਆ?
ਸੌ ਰੁਪਇਆ ਉਹਨੇ ਲੈਣਾ ਪਰਚੀ ਵਾਲਿਆਂ ਨੇ, ਤੇਲ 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 ਦਾ ਖਰਚਾ ਆਪਣਾ ਹੈਂ।
ਉਹ ਤਾਂ ਸਾਨੂੰ ਵੀ ਦੇਣੀ ਪਊ।
ਦਿਹਾੜੀ ਮਾਰੀ ਇਹ ਦੋ ਬੰਦੇ ਨੇ, ਛੇ ਦੇ ਉੱਤੇ ਪੈਂਦਾ ਬੱਕਰਾ ਤੇਰਾ।
ਆਪਣਾ ਕਿੰਨਾ ਬਸ।
ਦੇ ਪਰੇ ਯਾਰ, ਨਵੇੜ ਕੰਮ।
ਨਹੀਂ, ਮੈਂ ਛੇ ਦਾ ਕਿਹਾ ਗਾ, ਛੇ ਤੋਂ ਥੋੜਾ ਨਹੀਂ।
ਐ ਤੇ ਭਰਾਵਾ ਬੰਦਾ ਰਾਜਦਾ ਹੀ ਨਹੀਂ ਮਾਲਕ। ਆ ਜਾ
ਅਰੇ ਮੈਨੂੰ ਪੁੱਛ ਲੈਣ ਦਿਓ।
ਸਹੀ ਲਾਇਆ ਚ।
ਪੁੱਛ ਲਾ।
ਕਿੰਨੇ ਦਾ? ਸਾਢੇ ਪੰਜ ਦਾ।
ਸਾਢੇ ਪੰਜ
ਆ ਸਾਢੇ ਪੰਜ ਦੱਸ ਦੇਣਗੇ, ਸਾਢੇ ਪੰਜ ਦਿੰਦੇ ਆ।
ਸਾਢੇ ਪੰਜ ਦਾ। ਲਓ ਵੀ ਸਾਢੇ ਪੰਜ ਹਜ਼ਾਰ ਦਾ ਹੋ ਗਿਆ ਬੱਕਰਾ ਆਹ, ਤੇ ਸੌਦਾ ਚੜ ਗਿਆ ਸਿਰੇ।
ਬੰਦਿਆਂ ਨੇ ਸਾਢੇ ਪੰਜ ਹਜ਼ਾਰ ਮੈਂ ਪੰਜ ਹਜ਼ਾਰ ਰੱਖਿਆ ਸੀ, ਪੰਜ ਚਾਰ ਹਜ਼ਾਰ ਗੁਣੀ ਦਾ ਟਾਈਮ ਹੈ।
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸ਼ੌਂਕੀ ਪੀਵੀ ਤੀਹ ਚੈਨਲ ਦੇ ਨਾਲ। ਅੱਜ ਦਿਨ ਮੰਗਲਵਾਰ ਆ ਤੇ ਹਰ ਮੰਗਲਵਾਰ ਦੀ ਮੰਗਲਵਾਰ ਬੱਕਰਾ ਮੰਡੀ ਪਿੰਡ ਹਰੀਕੇ ਕਲਾਂ ਲੱਗਦੀ ਆ, ਉਹ ਲੱਗ ਚੁੱਕੀ ਆ।
ਮਾਰਿਆ ਚੱਕੀ ਯਾਰ।
ਸ਼ੁਰੂ ਸ਼ੁਰੂ ਦੇ ਸੌਦੇ ਚੱਲ ਪਏ ਆ
ਕਿਹੜਾ ਪਰਚੀ ਦਾ ਤੂੰ ਹੈਗਾ
ਘੁੰਮਾ ਹੀ ਹੋ ਗਿਆ ਜੀ।
ਤੇ ਹੋ ਗਿਆ, ਨਿਬੜ ਗਿਆ ਕੰਮ।
ਪਰਚੀ ਵਾਲਾ ਹੈ ਨਹੀਂ।
ਹਾਂਜੀ ਹਾਂਜੀ।
ਪਹਿਲਾ ਸੌਦਾ ਹੋਇਆ ਦੋਸਤੋ, ਤੁਹਾਨੂੰ ਬੱਕਰਾ ਦਿਖਾਉਣੇ ਆ। ਇਹ ਇਹਦਾ ਬੱਕਰਾ ਹੈ।
ਕਿਹੜਾ ਪਰਚੀ ਵਾਲਾ ਹੈ ਤੇ ਹੈ ਨਹੀਂ।
ਪਰਚੀ ਲਿਆਉਂਦੇ ਹੋ ਮੇਰੇ।
ਆਵਾਜ਼ ਮਾਰ ਲਓ, ਕੋਈ ਨਹੀਂ ਆ ਜਾਂਦੇ ਆ। ਕਿੰਨੇ ਦਾ ਕਰਤਾ ਬਾਈ?
ਪਚਵੰਜਾ ਸੌ ਦਾ।
ਪਚਵੰਜਾ ਸੌ ਤਾਂ ਸਹੀ ਆ, ਕਿਉਂ ਦਸ ਕਿੱਲੋ ਵਜਨ ਹੈਗਾ, ਦਸ ਪੰਜ ਪੰਜਾਹ, ਤੇ ਮੰਨ ਲਾ ਕੋਈ ਕਿਲੋ ਅੱਧਾ ਕਿਲੋ ਦਾ ਫਰਕ ਵੀ ਹੋਏ ਤਾਂ ਚਲੋ ਪੰਜ ਸੌ ਤਾਂ ਮੈਂ ਵਧਾਤਾ।
ਹਾਂਜੀ ਹਾਂਜੀ ਹਾਂ।
ਮੈਂ ਚੱਲ।
ਉਹ ਹੈਗਾ ਵੀਰਾ ਇੱਥੇ ਮੇਰੇ ਸਾਹਮਣੇ ਕਰਨਗੇ।
ਭੁੱਟੋ ਆਇਆ ਬਰੂ ਵਾਲੀ ਮੰਡੀ ਤੋਂ ਹਰੀਕੇ ਕਲਾਂ, ਤੇ ਆਹ ਬੱਕਰੇ ਦਾ ਕਰਦਾ ਸੌਦਾ। ਬਾਈ ਲੈ ਕੇ ਆਏ ਅਮਨਗੜ੍ਹ ਦੇ ਕੋਠਿਆਂ 'ਚੋਂ।
ਦੱਸੋ ਜੀ ਕਿੰਨਾ
ਨੌ ਹਜ਼ਾਰ ਰੁਪਇਆ।
ਮੰਗਣ ਨੂੰ ਤਾਂ ਬਾਈ ਭਾਵੇਂ ਤੂੰ ਦਸ ਮੰਗ ਲਾ, ਪਰ ਲੈਣੇ ਜਿਹੜੇ ਉਹ ਦੱਸ।
ਸੱਤ।
ਪੰਜ ਹਜ਼ਾਰ ਦੇ ਦੀ ਮੀਟ ਦਾ ਮੁੱਲ ਬਣਾ ਨਾ ਬਾਈ, ਮੈਂ ਰੱਖਣਾ ਤਾਂ ਨਹੀਂ।
ਮਿੰਟ ਦਾ
ਹਾਂ ਰੱਖਣਾ ਫਿਰ ਲੈਣਾ ਨਹੀਂ। ਕਿੰਨਾ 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 ਵਜਨ ਕਿੰਨਾ ਕੱਢਦਾ ਇਹ?
ਵਜਨ ਹੋਊਗਾ ਵੀ ਤੋਂ ਨੇੜੇ ਨੇੜੇ।
ਐਂ ਤੇ ਹੋਊਗਾ ਭਰਾਵਾ, ਮੀਟ ਅੱਧਾ ਹੀ ਨਿਕਲਦਾ, ਅੱਧਾ ਗੰਦ ਵੀ ਨਿਕਲਦਾ।
ਅੱਛਾ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ। ਚੱਕ।
ਮੈਂ ਪੁੱਛ ਲੈਣ ਦਿਓ, ਪਾਪਾ ਆਉਂਦੇ ਡਿਊਟੀ ਤੇ ਸੀਗਾ ਉਹ।
ਪੁੱਛ ਲਾ ਪੁੱਛ ਲਾ ਪੁੱਛ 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 ਕੀ ਗੱਲ
ਪੁੱਛ ਲੈ ਪੁੱਛ ਲੈ, ਕੋਈ ਨਹੀਂ।
ਆਇਆ ਕਾਲੀ ਯਾਰ ਸੰਗਿਆ ਨਾ ਕਰ।
ਆ ਵੀ ਭੁੱਟੋ ਨੇ ਲਾਇਆ ਇਹਦਾ ਪੰਜ ਹਜ਼ਾਰ ਰੁਪਈਆ, ਤੇ ਮੁੰਡਾ ਕਰਕੇ ਪੁੱਛਦਾ, ਫੋਨ ਕਰੇ ਤੇ ਫੇਰ ਕਰਦਾ ਸੌਦਾ। ਦੱਸ ਵੀ ਇਹਦੇ ਕੀ
ਸਾਰੀਆਂ ਹੀ ਲੈ ਲੈ ਯਾਰ, ਚਾਰ
ਲਓ ਵੀ ਮੁਰਗੀ ਦਾ ਸੌਦਾ ਹੋ ਗਿਆ ਹਰੀਕੇ ਕਲਾਂ ਇੱਕ ਦਾ।
ਲੈ ਖੁੱਲੇ ਦੇ ਹੈਗੇ ਨਾ।
ਕਿੰਨੇ ਦੀ ਕਰਤੀ ਬਾਈ?
ਇਹ ਦੋ ਸੌ ਤੇ ਸੱਤਰਾਂ ਰੁਪਈਆਂ ਦੀ ਕਰਤੀ ਜੀ।
ਦੋ ਸੌ ਸਤਾਰਾਂ ਰੁਪਈਆਂ ਦੀ। ਠੀਕ ਹੈ ਬਾਈ।
ਹਾਂਜੀ।
ਲੈ ਵੀ ਦੇ ਪੈਸੇ ਗੱਡੀਆਂ ਵਾਲਿਆ, ਤੰਗ ਨਾ ਕਰੀ ਬਾਈ।
ਲਓ ਜੀ।
ਲੈ ਪੈਸੇ ਦੇ ਬਈ। ਹੈ ਤਾਂ ਇਹਦੇ ਪੁਰਾਣੀ ਸੱਟ।
ਨਹੀਂ ਨਹੀਂ
ਉਹ ਨਹੀਂ ਉਹ ਪੁਰਾਣੀ
ਭਰਾਵਾ ਤੜਕੇ ਵੱਜੀ ਆ ਜੇ ਤੈਨੂੰ
ਨਹੀਂ ਯਾਰ
ਚੱਕ ਬਈ।
ਬਹੁਤਾ ਠੀਕ ਹੈ, ਹੋ ਜਾਏ।
ਖੁਸ਼ ਹਾਂ?
ਢਾਈ ਸੌ ਦਿੱਤਾ,
ਨਾ ਠੀਕ ਹੈ।
ਚੱਲ
ਦੇ ਦੇ ਦੋ ਸੌ ਸੱਤਰ ਕੀਤਾ ਸੀਗਾ। ਬਸ ਤੈਨੂੰ ਵੀਹਾਂ ਤੀਹਾਂ ਦਾ ਤੇ ਪੁੰਨ ਹੀ ਆ, ਮੈਂ ਗੋਲੀ ਕੈਂਡੀ ਉਹਦਾ ਪੰਨ ਬਣਿਆ ਕਰੇ।
ਆਹੋ ਪੁੰਨ ਦਾ ਨਹੀਂ ਸਾਨੂੰ ਲੱਗਦਾ, ਪੁੰਨ ਤਾਂ ਸੋਨੇ ਹੀ ਲੱਗੂਗਾ।
ਚੰਗਾ ਚੰਗਾ,
ਪੁੰਨ ਬਣਾ ਕੇ।
ਠੀਕ ਹੈ ਫਿਰ ਹੁਣ
ਨਹੀਂ
ਚੱਲ ਕੋਈ ਨਹੀਂ ਭਰਾ, ਜੇ ਤੇਰੀ ਵੱਧ ਹੋਏ ਵੇਚ ਲਾ।
ਸਹੀ ਹੈ।
ਨਹੀਂ ਨਹੀਂ
ਆਪਾਂ ਤਾਂ ਇਹ ਗੱਲ ਨਹੀਂ ਸਿੱਟੀ ਮੰਡੀ ਵਾਲਿਆਂ ਦੀ ਸਹੀ ਮੈਨੇ ਅੱਠ ਹਜ਼ਾਰ ਤੱਕ ਰੁਪਈਆ ਨੂੰ ਉੱਤੇ ਲੈਣ ਦੀ, ਪੰਜ ਸੌ ਰੁਪਈਆ ਫਾਲਤੂ ਵਿਕਦੀ ਤੇਰੀ ਬੱਕਰੀ।
ਨਹੀਂ ਨਹੀਂ ਸਮਝ ਗਿਆ ਗੱਲ। ਨਹੀਂ ਨਹੀਂ ਕੋਈ ਗੱਲ ਨਹੀਂ ਵੀਰ ਜੀ। ਨਹੀਂ ਨਹੀਂ ਲਾਉਣ ਵਾਲ ਨੂੰ ਕੋਈ ਗੁੱਸਾ ਨਹੀਂ ਆਪਾਂ ਨੂੰ, ਭਲਾ ਯਾਰ ਕਿੰਨਾ ਮਰਜ਼ੀ ਲਾਓ, ਗੱਲ ਹੀ ਕੋਈ ਨਹੀਂ।
ਹਾਂ ਤੇ ਚੰਗਾ ਰਹੇਗਾ ਦੇ ਦੇ ਤੂੰ ਮੇਰੇ ਆਖੇ ਲੱਗ ਕੇ।
ਨਹੀਂ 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 ਨਹੀਂ
ਹਾਂ ਮੇਰੇ ਨਾਂ ਤੂੰ ਆਪੂ ਮੈਨੂੰ ਪੁੱਛ ਲੈ, ਇਹ ਸਿਆਣੇ ਬਿਆਣੇ ਬੰਦੇ ਕਿ ਨਹੀਂ।
ਨਹੀਂ ਨਹੀਂ
ਆ ਲੈ ਯਾਰ, ਭਾਵੇਂ ਮੈਨੂੰ ਬੋਲੀ ਜਾਵੇ, ਵੇਖੀ ਉਹ ਅੱਗੇ ਉਹਨੂੰ ਵੀ ਪਤਾ। ਹੁਣ ਮੈਂ ਇੱਕ ਹੀ ਗੱਲ ਤੈਨੂੰ ਦੱਸਦਾ, ਲੈ ਨੌ ਚ ਲਿਖਾਈ ਤੂੰ ਕਰਾ ਦੀ।
ਨਹੀਂ ਨਹੀਂ ਉਹ
ਉਹ ਨਹੀਂ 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 ਭਰਾਵਾ, ਨਹੀਂ
ਫੜ ਫੜ
ਨਹੀਂ ਨਹੀਂ ਬਾਈ, ਉਹ ਨਹੀਂ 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 ਨਹੀਂ
ਮਹਿੰਗੀ ਆ।
ਫੜਕਾ ਪਤਾ ਹੁਣ ਕੱਢਣਾ। ਠੀਕ ਹੈ ਭੂਮੇ,
ਠੀਕ ਆ ਬਾਈ, ਸਹੀ ਗੱਲ ਆ। ਲਓ ਵੀ ਨੌ ਹਜ਼ਾਰ ਰੁਪਈਆ ਲੱਗ ਗਿਆ ਬੱਕਰੀ ਦਾ।
ਪਾਉਣੇ ਕੀ ਹਾਲ ਠੀਕ ਆ ਹੁਣ? ਮੇਰੇ ਪੱਤਾ ਹੀ ਫੜਾ ਬਲਗੀ ਦਾ
ਕਾਹਦਾ ਮੁਰਗਿਆਂ ਦਾ ਕੀਤਾ?
ਮੁਰਗੇ ਦਾ ਕੀਤਾ ਯਾਰ, ਸੌ ਹੋਰ ਦੇ ਦੇ,
ਕੀ ਹਿਸਾਬ ਨਾਲ ਦੇਣਾ ਦੱਸ?
ਛੇ ਸੌ ਰੁਪਏ ਮੁਰਗੇ ਦਾ।
ਨਹੀਂ ਹੋਣੀ। ਨਹੀਂ ਨਹੀਂ
ਉਹ ਠੀਕ ਆ, ਐਡਾ ਕਿੱਡਾ ਕਾ ਇਹ
ਬੱਕਰੀ ਨਾ ਖਾ ਜੇ।
ਚੱਲ ਨਹੀਂ।
ਆਵੇ ਪਿਆ ਸੌ ਖੁੱਲਾ ਦਾ ਪਿਆ ਪਿਆ ਆਵੇ ਪਿਆ ਆਵੇ ਪਿਆ ਯਾਰ, ਆ ਲੈ ਯਾਰ।
ਪੈਸਿਆਂ ਦੀ ਕੋਈ ਗੱਲ ਨਹੀਂ, ਸੌਦਾ ਸੰਧਰਾ ਵਾਲਾ ਚਾਹੀਦਾ
ਹਾਂ ਬੋਲ ਵੀ
ਕੋਈ ਗੱਲ ਨਹੀਂ ਜੀ।
ਮੇਰੇ ਬਾਈਆਂ ਦੀ ਜ਼ਿੰਮੇਵਾਰੀ ਆ।
ਮਲਕੀਤ।
ਯਾਰ, ਗੱਲ ਹੀ ਕੋਈ ਨਹੀਂ।
ਮੈਂ ਕੋਈ ਗੱਲ ਨਹੀਂ।
ਇੱਕ ਹੀ ਕਹਿਣਾ ਸਾਢੇ ਨੌ ਹੀ।
ਇੱਕੋ ਹੀ।
ਨਹੀਂ ਜੀ ਨਹੀਂ ਨਹੀਂ ਹੋਣੀ ਨਹੀਂ, ਨਹੀਂ ਹੋਣੀ ਜੀ।
ਬਸ ਠੀਕ ਹੈ ਬਾਈ, ਦੋ ਹੈ।
ਖੜਨਾ ਵੀ ਪੈਸੇ ਨੂੰ ਵੀ ਖੜਨਾ ਆਪਾਂ ਤੇ ਰੇਟ।
ਜਿੰਨੇ ਹੀ ਤੈਨੂੰ ਮੈਂ ਆਖਿਆ ਬੱਕਰੀ ਨਾ ਵਿਕੇ ਤਾਂ ਖੇਡ ਨਾ ਜਾਣੀ ਤੂੰ ਯਾਰ।
ਓ ਯਾਰ ਉੱਥੇ ਨਹੀਂ ਭੋਮੇ ਵੇਖਣੀ ਬੱਕਰੀ ਯਾਰ।
ਮੇਰੀ ਗੱਲ ਸੁਣ, ਆ ਲੈ ਬਈ ਹੁਣ ਸਾਢੇ ਨੌ ਆਖਿਆ ਨਾ,
ਹਾਂ
ਹਾਂ
ਤੂੰ ਕਿੰਨੇ ਮੰਗੀਆਂ? ਆ ਲੈ ਦਸ ਦੀ ਹੋ ਗਈ ਲਿਖਾਈ ਬਾਪੂ।
ਨਹੀਂ ਜੀ ਨਹੀਂ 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 ਬਈ ਨਹੀਂ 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 ਬਈ ਮੈਂ ਕਹਿੰਦਾ ਹੀ ਨਹੀਂ ਯਾਰ।
ਸਹੀ ਹੈ ਫਿਰ, ਹੁਣ ਕੀ ਫਰਕ ਆ ਬਾਈ ਯਾਰ?
ਚੱਲ ਲਿਖਾਈ ਇਹ ਤੋਂ ਕਰਾ ਦਿਆਂਗੇ ਯਾਰ।
ਜਾ ਕਰਵਾ ਦੇ ਦੋ ਸੌ
ਕਿੰਨੇ ਦੀ
ਲਿਖਾਈ ਦਸ ਖਰਾ ਪਰਾ ਰੱਖ ਲਾ,
ਦੋ ਸੌ ਰੁਪਏ ਦਸ ਤੇ ਖਰਾ ਭਰਾ ਰੱਖ ਲਾ ਲਿਖਾਈ।
ਰੱਖ ਲਾ ਖਾ ਦਸ ਹਜ਼ਾਰ ਖਰਾ ਪਰਾ, ਬਾਕੀ ਲਿਖਾਈ ਇਹ ਤੋਂ ਕਰਾ ਦਿਆਂਗੇ।
ਸਹੀ ਹੈ ਫਿਰ ਯਾਰ, ਫੜ ਲਾ ਬਈ ਲਿਖਾਈ, ਇਹ ਗੱਲ
ਲਿਖਾਈ ਹੈ
ਠੀਕ ਆ ਬਾਈ।
ਕੋਈ ਗੱਲ ਨਹੀਂ।
ਲਓ ਵੀ ਮਿੱਤਰੋ, ਕਿਹੜੇ ਪਿੰਡੋਂ ਆਏ ਸੀ ਬਾਈ?
ਆ ਗੱਲ ਚੱਕ ਗਾਂਧਾ ਸਿੰਘ ਵਾਲਾ ਜੀ।
ਚੱਕ ਗਾਂਧਾ ਸਿੰਘ ਵਾਲਾ ਤੋਂ ਆਏ ਸੀ ਬਾਈ। ਤੇ ਬਾਈ ਮਲਕੀਤ, ਮਲਕੀਤ ਦਾ ਬਾਈ ਕਿਹੜਾ ਪਿੰਡ ਆ?
ਸੱਤਿਆ ਬਾਈ।
ਛੱਤਿਆਣਾ ਬਾਈ ਦਾ ਪਿੰਡ ਆ। ਦਸ ਹਜ਼ਾਰ ਚ ਬੱਕਰੀ ਹੋ ਗਈ, ਲਿਖਾਈ ਬਾਈ ਨੇ ਦੇਣੀ ਆ ਮਲਕੀਤ ਨੇ। ਤੇ ਆਹ ਬੱਕਰੀ ਆ, ਸੂਣ ਵਾਲੀ ਬੱਕਰੀ ਆ, ਵੀਹ ਕੁ ਦਿਨ ਰਹਿੰਦੇ ਇਹਦੇ। ਤੇ ਸੌਦਾ ਸਿਰੇ ਚੜ ਗਿਆ harikekalanbakramandi ਦੇ। ਠੀਕ ਆ ਬਾਈ।
ਠੀਕ ਹੈ ਬਾਈ। ਕਿੰਨੇ ਪੈਸੇ?
ਪੰਦਰਾਂ ਹਜ਼ਾਰ ਦੀ ਹੈ।
ਇਹ ਯਾਰ ਧੱਕਾ ਤੇਰਾ ਬਾਈ ਯਾਰ ਹੈ ਭੋਮੇ,
ਤੇ ਤੂੰ ਦੱਸ ਦੇ
ਹਾਂ ਬਾਈ, ਚੱਲ ਇਹਦਾ ਧੱਕਾ ਤਾਂ ਤੂੰ ਦੱਸ ਦੇ ਬਾਈ।
ਧੱਕਾ ਨਹੀਂ ਇਹਦਾ ਯਾਰ। ਬੰਦਾ ਯਾਰ ਜਾਣ ਪਛਾਣ, ਇਹਦਾ ਜਾਣ ਪਛਾਣ ਵਾਲੇ ਬੰਦੇ ਦਾ ਆਉਂਦੇ ਲਿਆਜੀ ਬੰਦੇ ਦਾ ਬੱਕਰੀ ਪੁੱਛੇ ਯਾਰ ਆ ਕੇ ਨਾ।
ਨਾ ਤਾਂ ਹੁਣ ਕਿਆ ਯਾਰ, ਹੁਣ ਤੂੰ ਵੀ ਦੱਸ ਕੋ।
ਲੈ ਜਾ ਫਿਰ, ਤੈਨੂੰ ਜਵਾਬ ਆ ਯਾਰ ਕੋਈ।
ਬੱਬੀ ਕੀ ਮੰਗਿਆ ਬਾਈ?
ਪੰਦਰਾਂ ਹਜ਼ਾਰ।
ਲਓ ਵੀ ਪੰਦਰਾਂ ਹਜ਼ਾਰ ਮੰਗਿਆ ਬਾਈ ਬੱਬੀ ਐ ਲੰਗਿਆਣੇ ਤੋਂ। ਲਾ ਵੀ ਕੀ ਲਾਉਣਾ
ਅੱਠ ਹਜ਼ਾਰ ਦੀ ਲੈ ਜਾ,
ਨਹੀਂ ਨਹੀਂ ਤੇ ਹੁਣ ਤੇਰਾ ਨਹੀਂ ਬਾਈ ਯਾਰ ਧੱਕਾ।
ਬੋਲ, ਪਾ ਦੇ ਰਾਹ ਪਾ ਦੇ ਹੁਣ।
ਧੱਕਾ ਯਾਰ ਭੋਮੇ ਰਾਹ ਪਾਇਆ ਨੂੰ ਬਰਗਰ ਯਾਰ।
ਇਹ ਇਹੀ ਦੱਸੂਗਾ, ਇਹ ਰਾਹ ਪਾਊਗਾ ਫੇਰ ਰਾਹ ਮੈਂ ਪਾਊਂਗਾ।
ਲੈ ਮੈਂ ਦੱਸੂਗਾ ਯਾਰ।
ਉਹੋ ਜੀ ਕੰਬੀ ਵੀ ਜਾਂਦੀ ਉਹੋ ਜੀ ਯਾਰ, ਕਿਉਂ ਐ ਕਰਦਾ ਯਾਰ?
ਲੈ ਹੁਣ ਆਈ ਆ ਇੰਨੀ ਵਾਟਾਂ ਮੈਂ ਕਹਿਣਾ ਉਹੀ ਚੱਕਰ।
ਮੈਂ ਜਾਊਂਗਾ, ਮੇਰੇ ਕੋਲ ਪੇਟੀ ਵੀ ਹੈ ਨੀ ਗੀ।
ਸਾਡੇ ਵੱਲ ਪੇਟੀ ਲੈ ਆਈ ਤੂੰ, ਇੱਥੇ ਹੀ ਆਈ।
ਹਾਂ,
ਹਾਂ, ਪੇਟੀ ਦਾ।
ਇਹ ਤਾਂ ਹੋਰੋਂ ਕਰ ਲਾਂਗੇ ਜੇ ਸੌਦਾ ਹੋ ਗਿਆ ਤੇ ਇਹਦੇ ਨਾਲ ਹੀ ਮੋੜਨੀ ਤੇ ਤੁੰਗ ਵਾਲੀ ਆਉਣਾ ਹੀ ਇਹਨੇ।
ਹਾਂ, ਤੁੰਗਲ ਜਾਣਾ ਹੀ ਥੋੜਾ ਵਿੱਚ।
ਤੰਗ ਵਾਲੀ ਨਹੀਂ ਜਾਇਆ ਜਾਣਾ,
ਕੀ ਬਣ ਗਿਆ ਕੀ
ਨਹੀਂ ਜਾਇਆ ਜਾਣਾ
ਨਹੀਂ ਜਾਇਆ ਜਾਣਾ, ਮੈਨੂੰ ਕੰਮ ਉਦਣ
ਤੇ ਕੱਲ ਨੂੰ ਬਰਗਾੜੀ ਤਾਂ ਆਵੇਂਗਾ।
ਆ ਬਰਗਾੜੀ ਫੜਾ ਦਾਂਗੇ,
ਬਰਗਾੜੀ ਮੈਂ ਆਇਆ ਨਹੀਂ
ਇੰਨਾ ਕਰ ਸਕਦੇ।
ਹਾਂ, ਬੋਲ ਮਲਕੀਤ, ਸਾਹਮਣੇ ਹੋ ਉਧਰ।
ਯਾਰ, ਬੋਲਣਾ ਹੀ ਯਾਰ ਕੀ ਯਾਰ। ਲੈ ਲੈ, ਮੈਂ ਤਾਂ ਜਿੱਥੇ ਮਰਜ਼ੀ ਠੱਲ ਲਾ, ਮੈਂ ਤਾਂ ਯਾਰ ਭਾਵੇਂ ਤੂੰ
ਅੱਠ ਹਜ਼ਾਰ ਲਾਇਆ ਤੂੰ,
ਅੱਠ ਲਾਇਆ ਬਈ।
ਇਹ ਚਾਹ ਦੀ ਜੱਜ ਬਈ ਖੜਾ ਹੀ ਲੱਗੀ ਇਹਨਾਂ ਹੈਗਾ ਹੀ।
ਆਹ ਲੈ ਸਾਈ ਫੜ ਲਾ, ਫਿਰ ਕਰਾ ਦੇ ਫਿਰ ਤੂੰ
ਤੂੰ ਹੀ ਬੋਲਣਾ, ਤੂੰ ਹੀ ਬੋਲਣਾ।
ਹੈ। ਮੈਂ ਤਾਂ ਬੋਲ ਪਿਆ ਯਾਰ। ਆ ਲੈ
ਅਸਰ ਦੀ ਹੋਊ।
ਫੜ ਲੈ, ਨੌ ਦੀ ਦੇ ਫਿਰ ਯਾਰ ਹੁਣ ਯਾਰ ਹੈ।
ਨੌ ਦੀ ਦੇ ਯਾਰ,
ਹੁਣ ਦੱਸ ਯਾਰ ਫਿਰ, ਹੁਣ ਦੇਤੀ ਫਿਰ ਯਾਰ।
ਨਹੀਂ ਤੇ
ਕਿੰਨੇ ਦੀ ਹੋਊਗੀ ਸਹੀ?
ਚੌਦਾਂ ਦੀ ਲੈ ਜਾ।
ਲੈ,
ਬਸ।
ਪਤਲੀ ਪੈਂਦੀ, ਹੋਰ ਕਹੀਂ ਨਹੀਂ ਸਾਡੇ ਲਿਆ
ਹਾਂ ਹਾਂ,
ਪਤਲੀ ਤਾਂ ਰਾਜੀ ਹੋ ਜਾਊਗੀ, ਇਹ ਹੋ ਜਾਊਗੀ ਰਾਜੀ।
ਹੈ। ਨਹੀਂ ਰਾਜੀ ਤਾਂ ਹੁਣ ਕਿੱਥੇ ਕਰ ਲਾਂਗੇ ਫਿਰ, ਮੈਂ ਵੀ ਗਾਈ ਵੇਚਣੀ ਹੈ, ਨਹੀਂ ਵੇਚਣੀ ਹੈ।
ਹੋ ਜੂਗੀ, ਵਿਕੂਗੀ ਬਾਈ, ਵਿਕੂਗੀ।
ਹੈ
ਖਾਲੀ ਕਰਕੇ ਦੇਊ, ਬਣੀ ਹੋਵੇ ਭਾਵੇਂ ਨਾ।
ਖਾਲੀ ਕਰਕੇ ਦੇਊਗਾ,
ਮੈਂ ਤਾਂ ਖਾਲੀ ਕਰਕੇ ਦੇਣੀ ਆ, ਕੱਪ ਖੰਡ ਦਿੰਦੀ ਆ ਦੁੱਧ ਦਾ, ਮੇਰੀ ਕਿਹੜਾ ਕਰਦੀ ਆ।
ਹਾਂ, ਮੰਡੀ ਤੇ
ਕਮਾਲ ਚ ਜਾਊਗੀ ਛਾਲਾਂ ਮਾਰ ਕੇ, ਕਮਾਲ ਚ ਨਾ ਜਾਵੇ ਫੇਰ ਭਾਵੇਂ ਉਹ ਉੱਧਰ ਜਾਂਦੀ ਆ, ਬੰਦ ਆ ਇਹਨਾਂ ਨੂੰ ਨੀਰੇ ਵਾਲੇ, ਉਹ ਉੱਥੇ ਬੰਨ ਦਿੰਦੇ ਆ।
ਛੱਡ ਦੇ, ਕਰ ਲੈਂਦੇ ਓਏ। ਉਹ ਨਹੀਂ ਜਾਂਦੀ, ਤੁਰੀ ਫਿਰਨਾ ਇੱਥੇ।
ਚੱਲ ਆ ਮਲਕੀਤ, ਦਸ ਦੀ ਦੇ ਯਾਰ।
ਲਾ ਤਾ ਬਾਈ ਯਾਰ, ਮੈਂ ਨੌ ਲਾ ਤਾ ਇਹਨੂੰ ਯਾਰ।
ਨਹੀਂ ਬਈ ਤੈਨੂੰ
ਇਹਨਾਂ ਨੂੰ ਮੈਂ ਘੱਲਦਾ ਗਾਹ ਪੀ ਜਾਣਗੇ।
ਲਓ ਵੀ ਦਸ ਹਜ਼ਾਰ ਲੱਗਿਆ ਬੱਕਰੀ ਦਾ ਤੇ ਬਾਈ ਚੌਦਾਂ ਹਜ਼ਾਰ ਦੀ ਆਂਦਾ।
ਠੀਕ ਹੈ।
ਲਓ ਵੀ ਆਹ ਪੱਠ ਦਾ ਪੰਜ ਹਜ਼ਾਰ ਰੁਪਈਆ ਮੰਗਿਆ ਬਾਈ ਹਰਾਂ ਨੇ। ਤੇ ਕਿੱਥੋਂ ਲਿਆਏ ਬਾਈ?
ਚੱਕ ਗਾਂਧਾ ਸਿੰਘ ਵਾਲਾ ਪਿੰਡ ਜੀ ਆਪਣਾ।
ਚੱਕ ਗਾਂ ਦਾ ਸਿੰਘ ਵਾਲੇ। ਦੋ ਨਗ ਲਿਆਂਦੇ ਆ, ਇੱਕ ਆਹ ਬੱਕਰੀ ਆ।
ਹਾਂਜੀ ਹਾਂਜੀ ਬਾਈ। ਹਾਂਜੀ, ਇਹ ਚਾਰਾਂ ਤੋਂ ਉੱਤੇ ਹੋ ਗਈ ਗੱਭ ਬਸ।
ਉਹ ਵੀਹ ਕੁ ਦਿਨ, ਦਸ ਵੀਹ ਦਿਨ ਲੈ ਜੂਗੀ।
ਹਾਂ, ਲੈ ਜੂਗੀ ਜੀ।
ਠੀਕ ਆ। ਕੀ ਲਾਇਆ ਬੱਬੀ ਬਾਈ?
ਤਿੰਨ ਹਜ਼ਾਰ ਰੁਪਈਆ ਲਾਤਾ ਜੀ।
ਤਿੰਨ ਹਜ਼ਾਰ ਲਾਇਆ ਬਾਈ ਇਸ ਪੱਠ ਦਾ ਤੇ ਮੰਗਿਆ ਪੰਜ ਹਜ਼ਾਰ। ਲਓ ਵੀ ਪਝੱਤਰ ਸੌ ਰੁਪਈਆ ਲੱਗਿਆ ਬੱਕਰੀ ਦਾ ਤੇ ਬਾਈਆਂ ਨੇ ਮੰਗਿਆ ਪੰਦਰਾਂ ਸੌ, ਬੋਗੇ ਨੇ ਲਾਇਆ। ਮੰਗ ਬੋਗਿਆ ਜਾਇਜ਼ ਓਏ,
ਬਸ ਸਵਾ ਕੁ ਮਹੀਨਾ ਹੀ ਰਹਿ ਗਿਆ, ਤਿਆਰ ਆ ਕੰਮ, ਪਹਿਲਣ ਹੀ ਆ ਨਾਲੇ।
ਉਹ ਮਹੀਨਾ ਲਾ ਦੇ, ਵੀਹ ਦਿਨ ਲਾ ਦੇ।
ਵੀਹ ਕੁ ਦਿਨ ਹੀ ਲਊਗੀ, ਮਹੀਨਾ ਨਹੀਂ ਲੈਂਦੀ।
ਉਹ ਮਹੀਨਾ ਲੈ ਲੈ, ਵੀਹ ਦਿਨ ਲੈ ਲੈ, ਜਿੱਦਣ।